ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ, ਸੰਜਨਾ ਬਲੌਗ, Sanjna ki duniya 'ਚ ਤੁਹਾਡੇ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੀ ਹਾਂ। ਲੋ ਜੀ, ਅੱਜ ਤਾਂ ਅਸੀਂ ਇੰਨੇ ਜ਼ਿਆਦਾ ਪਰੇਸ਼ਾਨ ਹੋ ਰਹੇ ਹਾਂ। ਅੱਜ ਤਾਂ ਉਹ ਬਣ ਗਈ ਜਿਹੜੀ ਕਦੇ ਵੀ ਨਾ ਬਣਨੀ ਹੋਵੇ ਸੱਚੀ। ਇੱਥੇ ਨਾ ਅਮ, ਅੱਜ ਅਸੀਂ ਨਾ ਮੇਰੀ ਮਾਸੀ ਦਾ ਭੋਗ ਸੀ। ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਮੇਰੀ ਮਾਸੀ ਪੂਰੀ ਹੋ ਗਈ ਕਈ ਪਿਛਲੇ ਬਲੌਗਾਂ 'ਚ।
ठीक है।
ਅੱਜ ਭੋਗ ਹੈ ਤੇ ਦੇਖੋ ਟਾਈਮ ਹੋ ਗਿਆ ਇੱਕ ਵਜਣ ਵਾਲਾ ਹੈ। ਹੈਂ ਅੱਜ ਬੱਸਾਂ ਦੀ ਨਾ ਹੜਤਾਲ ਹੈ। ਸਵੇਰੇ ਨਾ ਜਦੋਂ ਮੈਂ ਸਾਢੇ ਕੁ ਸੱਤ ਵਜੇ ਚਾਹ ਪੀ ਰਹੀ ਸੀ ਨਾ, ਉਦੋਂ ਆਈ ਵੀ ਸੀ ਉੱਪਰ ਨਿਊਜ਼ ਵੀ ਅੱਜ ਨਾ ਕੁਝ ਚੀਜ਼ਾਂ ਬੰਦ ਰਹਿਣਗੀਆਂ। ਮੈंने ਨਾ ਨਿਊਜ਼ ਖੋਲੀ ਨਹੀਂ ਹੈਗੀ। ਮੈंने ਕਿਹਾ ਮੈਂ ਲੇਟ ਹੋ ਜਾਊਂਗੀ ਜੇ ਮੈਂ ਜੇ ਮੈਂ ਮੋਬਾਈਲ ਚਲਾਉਣ ਲੱਗ ਗਈ। ਅੱਜ ਮੈਂ ਇੰਨੀ ਲੇਟ ਹੋ ਗਈ ਸੱਚੀ, ਮੇਰੇ ਨਾਲ ਤਾਂ ਇਹੋ ਜਿਹੀ ਕਦੇ ਵੀ ਨਾ ਸੱਚੀ ਬਣੇ। ਕੋਈ ਬੱਸ ਨਹੀਂ ਚੱਲ ਰਹੀ ਹੈਗੀ। ਆ ਦੇਖੋ, ਇੱਕ ਬੱਸ ਚੱਲ ਰਹੀ ਆ ਉੱਪਰ ਤੇ ਇਹ ਨਾ ਰੋਟੀ ਖਾਣ ਬੈਠ ਗਏ। ਮੈਂ ਸਗੋਂ ਕਿਹਾ ਡਰਾਈਵਰਾਂ ਨੂੰ, ਮੈਂ ਕਿਹਾ ਅੱਜ ਇੱਥੇ ਥੋੜੀ ਖਾ ਲਓ, ਗਾਹਾਂ ਅਗਲੇ ਸਟਾਪੇਜ ਤੇ ਖਾ ਲਿਓ ਰੋਟੀ। ਮੈਂ ਕਿਹਾ ਮੇਰੀ ਮਾਸੀ ਦਾ ਭੋਗ ਹੈ। ਹੱਸਣ ਵਾਲੀ ਗੱਲ ਵੀ ਨਹੀਂ ਹੈਗੀ ਸੱਚੀ, ਮਜ਼ਾਕ ਵਾਲੀ ਉਹ ਗੱਲ ਹੋ ਗਈ ਹੈ। ਉਹੀ ਹੈ ਸੱਚੀ, ਬਹੁਤ ਪਰੇਸ਼ਾਨ ਹੋ ਰਹੀ ਹਾਂ ਮੈਂ ਤਾਂ।
कहाँ खड़े हैं ये?
ਇਹ ਅਸੀਂ ਚਮਾਰੂ ਪਿੰਡ ਹੈ ਜਿੱਥੇ ਉਹ ਅਮਨ ਬਲੌਗ ਬਣਾਉਂਦੀ ਹੈ, ਇਹ ਚਮਾਰੂ ਪਿੰਡ ਹੈ ਜੀ। ਆਹ ਬਸ ਨਾਲ ਹੀ ਹੈ ਚਮਾਰੂ ਪਿੰਡ ਇੱਥੇ। ਤੇ ਬਹੁਤ ਮੁਸ਼ਕਿਲ ਹੋ ਗਈ ਹੈ ਸੱਚੀ, ਇੰਨੇ ਫਸ ਗਏ ਆ ਬੁਰੀ ਤਰ੍ਹਾਂ। ਹੋਰ ਬਹੁਤ ਬੁਰੀ ਤਰ੍ਹਾਂ ਫਸ ਗਏ ਸੱਚੀ। ਕਿਆ ਬੰਦੇ ਦਾ ਹੈ ਕਿਧਰੇ ਹੋਆ। ਆ ਦੇਖੋ ਜੀ, ਬੱਚੇ ਵੀ ਵਿਚਾਰੇ ਮੇਰੇ ਨਾਲ ਆਏ ਵੀ ਵੀ ਚੱਲ ਮੰਮੀ ਦੇ, ਚਲੋ ਐ ਹੁੰਦਾ ਵੀ ਸਾਰੇ ਰਿਸ਼ਤੇਦਾਰ ਕੋਈ ਉਹ ਨਹੀਂ ਹੁੰਦੀ ਹੈਗੀ, ਗੱਲਾਂ ਤਾਂ ਚਲੋ ਦੁੱਖ ਦੀਆਂ ਹੀ ਹੁੰਦੀਆਂ ਨੇ ਪਰਿਵਾਰਾਂ ਦੇ ਵਿੱਚ। ਚਲੋ ਐ ਹੁੰਦਾ ਦੇਖੀ ਕਿਸੇ ਵਿਆਹ ਤੇ ਕੋਈ ਸਾਰੇ ਆਪ- ਜਦੋਂ ਕਿਸੇ ਦਾ ਵਿਆਹ ਹੁੰਦਾ ਆਪਾਂ
शादी तो कोई आती नहीं हमें।
ਅਹ ਉਹ ਆ ਪੁੱਤ- ਮੇਰੇ ਨਾ ਸਾਰੇ ਵਿਆਹੇ ਬੂਹੇ ਗਏ ਜੀ, ਤਾਇਆਂ ਚਾਚਿਆਂ ਦੇ ਸਭ ਮਾਮੇ ਮਾਸੀਆਂ ਸਭ ਬੱਚੇ ਵਿਆਹੇ ਗਏ, ਕੋਈ ਨਹੀਂ ਰਿਹਾ ਹੈਗਾ ਕੁਆਰਾ। ਤੇ ਹੁਣ ਜੇ ਅਸੀਂ ਕਦੇ ਇਕੱਠੇ ਹੁੰਨੇ ਆ ਨਾ, ਕਿਸੇ ਭੋਗ ਤੇ ਹੀ ਹੁੰਨੇ ਆ ਇਕੱਠੇ, ਤਾਂ ਮੇਰੇ ਬੱਚੇ ਨੂੰ ਵੀ ਰਹਿੰਦਾ ਵੀ ਅਸੀਂ ਆਪਣੇ ਮੰਮੀ ਦੇ ਜਿੰਨੇ ਵੀ ਮਾਸ ਮਾ- ਮਾਮੀਆਂ ਮਾਮਿਆਂ ਹੋਰ ਆ ਹਨਾ, ਸਭ ਨੂੰ ਮਿਲੀਏ।
मम्मी, ऊपर बंदा बाइक चला रहा है और देख रहा कि व्लॉग बना रहा।
ਤੇ ਤੇ ਹੁਣ ਫਿਰ ਬੱਚੇ ਵੀ ਤਾਂ ਹੀ ਆਏ ਆ, ਨਹੀਂ ਮੈਂ ਇਕੱਲੀ ਜਾਣੀ ਹੁੰਦੀ ਨਾ ਫਿਰ ਤਾਂ ਸੰਜਨਾ ਕਰ ਲੈਂਦੀ ਚੱਲ ਕੰਮ। ਅਸੀਂ ਪੂਰੇ ਸਾਢੇ ਦਸ ਵਜੇ ਦੇ ਨਿਕਲੇ ਵੇ ਆ ਘਰ ਤੋਂ। ਸਾਢੇ ਦਸ ਮੈਨੂੰ ਐ ਸੀ, ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਮੈਂ ਕਿਹਾ ਚੱਲ ਸਾਢੇ ਦਸ ਹੋ ਗਏ ਐ, ਸਾਢੇ ਦਸ ਤੋਂ ਲੈ ਕੇ ਅਸੀਂ ਸਾਢੇ ਗਿਆਰਾਂ ਤੱਕ ਪਟਿਆਲੇ ਪਹੁੰਚ ਜਾਵਾਂਗੇ, ਪੰਦਰਾਂ ਮਿੰਟ ਤੱਕ ਅਸੀਂ ਉੱਥੇ ਪਹੁੰਚ ਜਾਵਾਂਗੇ। ਮੈਂ ਕਿਹਾ ਪੌਣੇ ਬਾਰਾਂ ਅਸੀਂ ਉੱਥੇ ਪਹੁੰਚ ਜਾਵਾਂਗੇ ਤੇ ਭੋਗ ਹੈਗਾ ਇੱਕ ਤੋਂ ਲੈ ਕੇ ਦੋ ਤੱਕ ਦਾ।
उल्टा होगा उसके साथ।
ਉਹ ਉਲਟਾ ਹੋ ਗਿਆ ਕੰਮ। ਹੁਣ ਮੈਂ ਪਹੁੰਚੂੰਗੀ ਤਾਂ ਸਹੀ ਭੋਗ ਤੇ, ਪਰ ਪਹੁੰਚੂੰਗੀ ਬਿਲਕੁਲ ਟਾਈਮ ਟੂ ਟਾਈਮ। ਚਲ ਇੱਕ ਮਾੜੀ ਜਿਹੀ ਸ਼ਕਲ ਦਿਖਾਉਂਗੀ ਮੇਰੀ ਮਾਸੀ ਮਾਸੀ ਜੀ ਦੇ ਬੇਟੇ ਨੂੰ ਵੀ ਹਾਂ ਮੈਂ ਭੋਗ ਤੇ ਆਈ ਆ, ਵੀ ਹਾਂ ਮੈਂ ਆ ਲਈ, ਭੋਗ ਤਾਂ ਪੈ ਹਟਿਆ ਹੋਊਗਾ। ਸੱਚੀ ਮੈਨੂੰ ਬੜੀ ਸ਼ਰਮ ਆ ਰਹੀ ਆ ਔਰ ਆਪਣੇ ਆਪ ਪਰ ਇੰਨੀ ਲਾਹਨਤਾਂ ਆ ਰਹੀਆਂ ਨੇ। ਇੱਥੇ ਤਾਂ ਮੈਂ ਸਵੇਰੇ ਅੱਠ ਵਾਲੀ ਟ੍ਰੇਨ ਜਾ ਕੇ ਨਾ, ਅੱਠ ਵਜੇ ਵਾਲੀ, ਮੈਂ ਨਾ ਫਿਰ ਬੱਚਿਆਂ ਨੂੰ ਚਾਹੇ ਕਾਲੀ ਮਾਤਾ ਦੇ ਮੰਦਿਰ ਦਿਖਾ ਦਿੰਦੀ, ਚਾਹੇ ਦੁੱਖ ਨਿਵਾਰਨ ਸਾਹਿਬ ਗੁਰਦੁਆਰਾ ਦਿਖਾ ਦਿੰਦੀ, ਦੋਨਾਂ ਚੀਜ਼ਾਂ ਨੂੰ ਦੋਨੇ ਚੀਜ਼ਾਂ 'ਚੋਂ ਇੱਕ ਚੀਜ਼ ਦਿਖਾ ਦਿੰਦੀ। ਮੈਂ ਅੱਜ ਬਹੁਤ ਜ਼ਿਆਦਾ ਭਾਰੀ ਗਲਤੀ ਕਰਤੀ ਸੱਚੀ। ਸਾਢੇ ਦਸ ਚੱਲੀ ਪਰ ਮੈਂ ਆਪਣੇ ਮੁਤਾਬਕ ਠੀਕ ਚੱਲੀ ਸੀ। ਆਪਾਂ ਪੂਰੇ ਸਾਢੇ ਗਿਆਰਾਂ ਤੱਕ ਨਾ ਇੱਕ ਘੰਟੇ 'ਚ ਪਟਿਆਲੇ ਪਹੁੰਚਦੇ ਹੀ ਪਹੁੰਚਦੇ ਆਂ।
ਪੂਰੇ ਇੱਕ ਘੰਟੇ 'ਚ ਆਹ ਹੋਈ ਹੈ ਜੀ ਅੱਜ ਮੇਰੇ ਨਾਲ ਤਾਂ ਸੱਚੀ। ਜਿੱਥੇ ਤੱਕ ਤੁਸੀਂ ਮੇਰਾ ਬਲੌਗ ਦੇਖਦੇ ਹੋ ਨਾ, ਤੁਸੀਂ ਜੋ ਮੈਨੇ ਆਪਣੇ ਨਾਲ ਅੱਜ ਆਪੇ ਕਰ ਲਈ ਨਾ, ਉਹ ਤੁਸੀਂ ਨਾ ਕਰ ਲਿਓ। ਹਮੇਸ਼ਾ ਸਦੇਹਾ ਚੱਲੋ ਆਪਣੇ ਘਰ ਤੋਂ।
वो देखो ऊपर से जा रही है।
ਉਹ ਤਾਂ ਬੇਟੇ ਕੋਈ ਅੰਮ੍ਰਿਤਸਰ ਤੋਂ ਆ ਰਹੀਆਂ ਨੇ ਬੱਸਾਂ, ਇਹ ਸਾਰੀਆਂ ਤਕਰੀਬਨ ਬੱਸਾਂ ਅੰਮ੍ਰਿਤਸਰ ਤੋਂ ਆ ਰਹੀਆਂ ਨੇ ਅੰਬਾਲੇ ਨੂੰ।
वहां पे ब्यास लिखा हुआ था।
ਹਾਂ, ਬਸ ਫਿਰ ਉਹੀ ਆ, ਇਹ ਬਿਆਸ ਤੋਂ ਆਈ ਆ ਉਹੀ ਬਿਆ ਪਟਿਆਲੇ ਤੋਂ ਤਾਂ ਪਟਿਆਲੇ ਸਾਈਡ ਤੋਂ ਕੋਈ ਬੱਸ ਨਹੀਂ ਆ ਰਹੀ ਬਿਲਕੁਲ ਵੀ, ਕੋਈ ਨਾ ਆ ਰਹੀ ਹੈ ਨਾ ਕੋਈ ਜਾ ਰਹੀ ਹੈ।
और मैंने यहाँ
ਜੇ ਮਾੜੀ ਮੋਟੀ ਕੋਈ ਆ ਰਹੀ ਹੈ ਟਾਮੀ ਟੱਲੀ ਤਾਂ ਉਹ ਸਾਰੀ ਕੋਈ ਬਿਆਸ ਤੋਂ ਆ ਰਹੀ ਹੈ, ਕੋਈ ਅੰਮ੍ਰਿਤਸਰ ਤੋਂ ਆ ਰਹੀ ਹੈ। ਹੁਣ ਮੈਨੇ ਜਾਣਾ ਪਟਿਆਲੇ, ਖਾਸ ਪਟਿਆਲੇ, ਤੇ ਮੈਂ ਤਾਂ ਇੰਨੀ ਪਰੇਸ਼ਾਨ ਹੋ ਰਹੀ ਹਾਂ ਸੱਚੀ। ਅੱਜ ਅੱਜ ਵਰਗੀ ਤਾਂ ਸੱਚੀ ਕਦੀ ਨਾ ਬਣੇ। ਹਾਏ, ਮੈਂ ਤਾਂ ਇੱਕ ਅੱਧੀ ਕੈਬ ਵੀ ਰੋਕੀ, ਕੈਬ ਵੀ ਨਹੀਂ ਰੁਕੀ ਹੈਗੀ ਕੋਈ ਅਸ ਤਾਂ ਹਜੇ ਸੱਚੀ ਦੇਖੀ। ਔਰ ਬੱਸ ਵੀ ਥੁਨੋ ਥੁਨ ਭਰੀ ਪਈ ਆ, ਇੰਨੀ ਭੀੜ ਬੱਸ 'ਚ, ਉੱਪਰ ਤੇ ਗਰਮੀ, ਔਰ ਉਹ ਆ ਹਵਾ ਦਾ ਪੱਤਾ ਨਹੀਂ ਚੱਲ ਰਿਹਾ ਹੈਗਾ। ਦੌਰਾ ਪੈਣ ਵਾਲਾ ਹੋਇਆ ਪਿਆ ਅੱਜ ਤਾਂ ਸੱਚੀ। ਲੋ ਜੀ, ਪੂਰੇ ਦੋ ਵੱਜ ਗਏ, ਭੋਗ ਵੀ ਪੈ ਗਿਆ, ਹਜੇ ਅਸੀਂ ਪਹੁੰਚੇ ਨਹੀਂ ਹੈਗੇ।
दो बीस
ਮੈਨੂੰ ਇੰਨਾ ਗੁੱਸਾ ਚੜ ਰਿਹਾ ਅੱਜ ਸਰਕਾਰਾਂ ਤੇ। ਵਾਕਈ ਪੰਜਾਬ ਦੀਆਂ ਸਰਕਾਰਾਂ ਬਹੁਤ ਬੇਕਾਰ ਨੇ, ਸੱਚੀ ਬਹੁਤ ਬੇਕਾਰ ਨੇ ਸਾਰੀਆਂ ਸਰਕਾਰਾਂ। ਕੋਈ ਬੱਸਾਂ ਦਾ ਸਾਧਨ ਨਹੀਂ ਸੱਚੀ, ਬੱਸ ਇੰਨਾ ਹਿੱਲ ਰਹੇ ਆ ਬਹੁਤ ਜ਼ਿਆਦੇ। ਤੇ ਹੋਰ ਬਹੁਤ ਉਹ ਪੁੱਤ ਸਾਹਮਣੇ ਦੁੱਖ ਨਿਵਾਰਨ ਗੁਰਦੁਆਰਾ, ਮੱਥਾ ਟੇਕ ਲਿਓ।
और मैं थक गई। वो
ਉਹ ਹਾਂ ਸਾਹਮਣੇ ਜੈ। ਤੇ ਵੀਰੇ ਉਹ ਪਰਲੀ ਸੜਕ ਹੋਣਾ ਸੀ ਹੈ ਵੀਰੇ, ਉਹ ਪਰਲੀ ਸੜਕ ਹੋਇਓ, ਇੱਧਰਲੀ ਇੱਧਰਲੀ ਸਾਈਡ ਨਹੀਂ ਹੈਗਾ ਉਹ। ਹਾਂ, ਤੇ ਇੰਨੇ ਬਹੁਤ ਔਖੇ ਹੋ ਰਹੇ ਆ ਜੀ, ਮੈਂ ਦੱਸ ਨਹੀਂ ਸਕਦੀ ਹੈਗੀ। ਇਸ ਤਾਂ ਮੈਨੂੰ ਇੱਥੇ ਹੀ ਸੜਕ ਤੇ ਰੋਣਾ ਆ ਰਿਹਾ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੀ ਹਾਂ ਇਸ ਤੋਂ ਸੱਚੀ। ਕਦੇ ਨਾ ਪਰਮਾਤਮਾ ਇਹੋ ਜਿਹੀ ਕਰੇ। ਅੱਜ ਵੀ ਹੜਤਾਲ ਹੈ, ਕੱਲ੍ਹ ਨੂੰ ਵੀ ਹੜਤਾਲ ਹੈ ਜੀ। ਹਜੇ ਕੋਈ ਪਤਾ ਨਹੀਂ ਕਿੰਨੇ ਕੋਈ ਪਤਾ ਨਹੀਂ ਕਿੰਨੇ ਕੁ ਦਿਨ ਤੱਕ ਹੜਤਾਲ ਚੱਲੇਗੀ।
परसों का भी कुछ पता नहीं।
ਜਿੱਥੇ ਤੱਕ ਮੇਰਾ ਬਲੌਗ ਦੇਖਦੇ ਆ ਪੰਜਾਬ ਚੋਂ ਵੀ ਜੇ ਕੋਈ ਆਣੇ ਵਾਲਾ ਬੱਸਾਂ 'ਚ ਤਾਂ ਆਇਓ ਨਾ, ਕਿਤੇ ਮੇਰੇ ਵਾਲੀ ਬਣ ਜੇ ਤੁਹਾਡੇ ਨਾਲ ਵੀ।
ਉਹ ਤਾਂ ਕੰਮਾਂ ਨੂੰ ਕਹਿੰਦਾ ਹੁੰਦਾ, ਕੰਮਾਂ ਨੂੰ ਕਹਿੰਦਾ ਕਹਿੰਦਾ ਇਹ ਕੰਮਾਂ ਮਾਸੀ। चार बज गए।
ਹਾਂਜੀ, ਲੋ ਜੀ, ਹੁਣ ਆਪਾਂ ਆ ਗਏ ਘਰ। ਅੱਜ ਵਰਗੀ ਤਾਂ ਜੀ ਵੈਸੇ ਕਦੀ ਵੀ ਨਾ ਬਣੇ, ਇੰਨੇ ਔਖੇ ਗਏ, ਬਹੁਤ ਔਖੇ। ਉਂਝ ਤਾਂ ਭਾਵੇਂ ਹੈ ਹਾਂ ਦਿਨ ਤਾਂ ਕਹਿੰਦੇ, ਸੰਜਨਾ ਕਹਿ ਰਹੀ, ਕਹਿੰਦੀ ਦਿਨ ਬਹੁਤ ਬੜਾ ਤਾ।
पर दिन बहुत बड़ा था, दिन बहुत बड़ा था।
ਦਿਨ ਤਾਂ ਫਿਰ ਹੁੰਦਾ ਹੀ ਹੈ ਬੜਾ। ਬਸ ਹੁਣ ਆ ਕੇ ਆਪਾਂ ਨਹਾ ਧੋ ਕੇ ਬੈਠੇ ਆ। ਬਸ ਹੁਣ ਪਹਿਲਾਂ ਮੈਂ ਦੁੱਧ ਲੈ ਕੇ ਆਵਾਂ, ਦੁੱਧ ਲਿਆ ਕੇ ਆ ਕੇ ਬਸ ਫਿਰ ਫਟਾਫਟ ਰੋਟੀ ਬਣਾ ਕੇ ਬਸ ਫਿਰ ਤਾਂ ਮੈਂ ਸੌਂਗੀ। ਕੰਮ ਕਾਰ ਮੈਂ ਸਾਰਾ ਨਿਬੇੜ ਗਈ ਸੀ।
ਕੰਮ ਕਾਰ ਮੈਂ ਸਾਰੇ ਆਪਣੇ ਝਾੜੂ ਪੋਚਾ ਕਰਕੇ ਚਲੀ ਗਈ ਸੀ, ਸਾਰਾ ਕਿਚਨ ਦਾ ਨਿਬੇੜ ਗਈ ਸੀ, A to Z ਸਾਰਾ ਕੰਮ ਫਟਾਫਟ। ਮੈंने ਕਿਹਾ ਚਲੋ ਆ ਮੈਂ ਸਾਢੇ ਦਸ ਨਾ ਅਸੀਂ ਨਿਕਲ ਗਏ ਸੀ ਸਾਢੇ ਦਸ ਵਜੇ। ਮੈंने ਕਿਹਾ ਚਲੋ ਸਾਢੇ ਦਸ ਟੂ ਆਪਾਂ ਮਤਲਬ ਕਿ ਪੈਲਸ ਤੱਕ ਨਾ ਪੂਰੇ, ਮੈਂ ਕਿਹਾ ਸਾਢੇ ਗਿਆਰਾਂ ਪੌਣੇ ਬਾਰਾਂ ਵਜੇ ਤੱਕ ਪਹੁੰਚ ਜਾਂਗੇ। ਮੈਂ ਕਿਹਾ ਇੱਕ ਸਵਾ ਇੱਕ ਵਜੇ ਭੋਗ, ਘੰਟੇ ਕੁ ਪਹਿਲਾਂ ਠੀਕ ਹੈ ਜੀ। ਦੇਖੋ ਹਨਾ, ਹਰ ਕੋਈ ਭੋਗ ਤੇ ਘੰਟੇ ਕੁ ਪਹਿਲਾਂ ਹੀ ਜਾਂਦਾ, ਪਰ ਕਿਹੜਾ ਪਤਾ ਸੀ ਵੀ ਹਾਂ ਹਾਲ ਹੋਊਗਾ, ਬੱਸ ਆਏਗੀ ਨਹੀਂ, ਅੱਜ ਪਤਾ ਹੀ ਨਹੀਂ ਸੀ। ਬਸ ਕਿਆ ਕਰਿਆ, ਅੱਜ ਮੈंने ਨਾਲੇ ਨਿਊਜ਼ ਨਾ ਉੱਪਰ ਹੀ ਆਈ, ਮੈंने ਤਾਂ ਵੀ ਨਹੀਂ ਗੌਰ ਕਰੀ। ਤੇ ਲੋ ਜੀ, ਮੇਰੇ ਮਾਮੇ ਉਹਨਾਂ ਨੇ ਨਾ ਉਹ ਮਾਸੀ ਦਾ ਭੋਗ ਸੀ ਨਾ ਅੱਜ ਮੇਰੀ ਦਾ, ਸਾਰੀਆਂ ਕੁੜੀਆਂ ਨੂੰ ਨਾ ਇਦਾਂ ਹੀ ਦਿੱਤੀਆਂ, ਕਿਉਂਕਿ ਸਬਜ਼ੀਆਂ ਸੁਬਜ਼ੀਆਂ ਬਚ ਗਈਆਂ ਸੀ। ਕਈ ਲੋਕ ਬਹੁਤ ਵਹਿਮ ਕਰਦੇ ਆ, ਪਰ ਮੈਂ ਇਹ ਮੇਰੇ ਨਾਨਕਿਆਂ ਤੋਂ ਆਈ ਹੈ, ਮੈਂ ਕੋਈ ਵਹਿਮ ਨਹੀਂ ਕਰਦੀ ਹੈਗੀ ਜੀ। ਮੇਰੇ ਮਾਮੇ ਨੇ ਮਿਕਸ ਸਬਜ਼ੀ ਦਾ ਇੱਕ ਡੋਂਗਾ ਦਿੱਤਾ ਤੇ ਮਤਲਬ ਕਿ ਮਲਾਈ ਵਾਲੀ ਦਾਲ ਇੱਕ, ਕਿਉਂਕਿ ਅਸੀਂ ਤਾਂ ਆਪੇ ਖੁਦ ਹਲਵਾਈ ਹਾਂ, ਖੁਦ ਹੀ ਬਣਾਉਂਦੇ ਹਾਂ ਤੇ ਖੁਦ। ਤੇ ਇਹ ਹੈਗੇ ਆ ਜੀ ਛੋਲੇ, ਠੀਕ ਹੈ ਜੀ। ਤੇ ਇਹ ਹੈਗੇ ਆ ਛੋਲੇ ਤੇ ਇੱਕ ਹੈਗਾ ਡੱਬਾ। ਡੱਬੇ ਨਾ ਕੁੜੀਆਂ ਨੂੰ ਦਿੰਦੇ ਆ ਜੀ ਮਠਿਆਈ ਦੇ, ਇਹ ਬੇਸਨ ਦੇ ਲੱਡੂਆਂ ਦਾ ਡੱਬਾ ਤੇ ਠੀਕ ਹੈ ਜੀ। ਤੇ ਇੱਕ ਤੌਲੀਆ ਦਿੱਤਾ ਆ ਸੌ ਰੁਪਈਆ ਦੇ ਵਿੱਚੋਂ ਹੀ ਨਿਕਲੇ, ਮੈंने ਹੁਣੇ ਕੱਢਿਆ ਸੀ ਗੜਬੀ ਦੇ ਵਿੱਚ ਤਾਂ। ਤੇ ਇੱਕ ਹੈਗੀ ਹੈ ਜੀ ਇਹ ਗੜਬੀ, ਸਾਡੇ ਨਾ ਕੁੜੀਆਂ ਨੂੰ ਦੰਨੇ ਹੁੰਨੇ ਆ ਜੀ ਇੱਕ ਇੱਕ ਗੜਬੀ। ਤੇ ਜਿਵੇਂ ਸੌ ਰੁਪਇਆ ਦੇ ਦਿਓ, ਪੰਜਾਹ ਦੇ ਦਿਓ, ਆਪਣੀ ਸ਼ਰਧਾ ਹੁੰਦੀ ਹੈ ਜੀ, ਠੀਕ ਹੈ ਜੀ। ਜੋ ਆਪਣੀ ਸ਼ਰਧਾ ਹੁੰਦੀ ਹੈ ਉਹੀ ਦਿੰਦੇ ਆ। ਤੇ ਇੱਕ ਹੈਗੀ ਹੈ ਜੀ ਸਬਜ਼ੀ। ਸਬਜ਼ੀ ਤਾਂ ਵੈਸੇ ਮੈਂ ਰਾਤ ਬਣਾ ਕੇ ਚਲੀ ਗਈ ਸੀ। ਦੇਖੋ ਮੇਰੇ ਮੈਂ ਵੀ ਪਨੀਰ ਬਣਾਇਆ ਸੀ ਕੱਲ੍ਹ, ਸ਼ਿਮਲਾ ਮਿਰਚ ਪਨੀਰ ਬਣਾਇਆ ਸੀ। ਆ ਦੇਖੋ, ਮੇਰੀ ਵੀ ਇੱਕ ਕਟੋਰੀ, ਅੱਧੀ ਕਟੋਰੀ ਬਚੀ ਪਈ ਹੈ। ਤੇ ਆਹ ਹੈਗੀ ਹੈ ਜੀ ਪਨੀਰ ਦੀ ਸਬਜ਼ੀ ਫਰਿੱਜ ਦੇ ਵਿੱਚ, ਇਹ ਸ਼ਾਹੀ ਪਨੀਰ ਹੈ। ਮੇਰੇ ਕੋਲ ਹੁਣ ਚਾਰ ਸਬਜ਼ੀਆਂ ਇਕੱਠੀਆਂ ਹੋ ਗਈਆਂ। ਮੈਂ ਸੋਚ ਰਹੀ ਹਾਂ ਮੈਂ ਹਾਏ ਕਿਹਨੂੰ ਦੇਵਾਂ, ਕੌਣ ਲੈ ਕੇ ਜਾਊਗਾ, ਹਨਾ? ਨਹੀਂ ਤਾਂ ਮੈਂ ਕਿਸੇ ਨੂੰ ਦੇ ਹੀ ਦੇਵਾਂ। ਤੇ ਮੇਰੀ ਤਾਂ ਆਲੂਆਂ ਦੀ ਸਬਜ਼ੀ ਵੀ ਕਿੱਥੇ ਗਈ? ਉਹ ਪਈ ਹੈ ਗੜਬੀ ਦੇ ਪਿੱਛੇ। ਮੇਰੇ ਡੋਂਗੇ 'ਚ ਆਲੂਆਂ ਦੀ ਸਬਜ਼ੀ ਵੀ ਬਣੀ ਪਈ ਹੈ, ਠੀਕ ਹੈ ਜੀ। ਤੇ ਆਪਣਾ ਸਾਰੀਆਂ ਸਬਜ਼ੀਆਂ ਸੁਬਜ਼ੀਆਂ ਮੇਰੇ ਪਹਿਲਾਂ ਵੀ ਮੈਂ ਰਾਤ ਇੱਕ ਡੋਂਗਾ ਸਬਜ਼ੀ ਦਾ ਬਣਾ ਕੇ, ਮੈਂ ਕਿਹਾ ਜੇ ਮੈਂ ਥੱਕ ਗਈ ਨਾ, ਮੇਰੇ ਤੋਂ ਆ ਕੇ ਬਣੇਗੀ ਨਹੀਂ ਹੋਰ, ਨਹੀਂ ਤਾਂ ਮੈਂ ਕਿਹਾ ਅਸੀਂ ਆਪਣੀ ਗਰਮ ਕਰਕੇ ਸਬਜ਼ੀ ਮੈਂ ਫੁਲਕੇ ਤਾਰ ਲੂੰਗੀ। ਅਕਸ਼ੇ, ਕੱਪੜੇ ਪਾ ਲਾ ਪੁੱਤ, ਬਨੈਣ ਪਾ ਲਾ, ਹੋਰ ਗਰਮੀ ਹੋ ਰਹੀ ਹੈ। ਇਹ ਕਾਗਜ਼ ਇੱਥੇ ਗੇਰ ਦੇਣੇ, ਕਿੰਨੇ ਕਾਗਜ਼ ਇਕੱਠੇ ਹੋ ਗਏ, ਸਾਰੇ ਇੱਥੇ ਗੇਰ ਦੇਣੇ, ਕੱਲ੍ਹ ਨੂੰ ਅੱਗ ਲਾ ਦੂੰਗੀ ਕਾਗਜ਼ਾਂ ਨੂੰ। ਤੇ ਲੋ ਜੀ, ਆਹ ਸੌ ਰੁਪਈਆ। ਇਹ ਇਹ ਨਾ ਸਾਨੂੰ ਕੁੜੀਆਂ ਨੂੰ ਨਾ ਸੌ ਸੌ ਰੁਪਈਆ ਨਾ ਉਹਦਾ ਦਿੰਦੇ ਹੁੰਦੇ ਜੀ ਚੂੜੀਆਂ ਪਵਾਈ ਦਾ, ਵੀ ਚੂੜੀਆਂ ਕੁੜੀਆਂ ਪਵਾ ਲੈਣਗੀਆਂ। ਕੋਈ ਨਾ ਜੀ, ਮੈਂ ਕਿੱਥੇ ਅਸੀਂ ਤੀਹ ਰੁਪਈਏ 'ਚ ਜਾਣਾ ਤਾਂ ਜੀ ਪਟਿਆਲੇ ਕਿੱਥੇ, ਦੇਖ ਲਓ ਹੈ ਨਾ, ਇੰਨੇ ਪੈਸੇ ਲੱਗ ਗਏ। ਮੈਂ ਉਹ ਨਹੀਂ ਗਿਣ ਰਹੀ ਕਿ ਮੇਰੇ ਇੰਨੇ ਪੈਸੇ ਲੱਗ ਗਏ, ਮੈਂ ਮਰੂ ਮਰੂ ਨਹੀਂ ਕਰਦੀ ਹੈਗੀ ਬਿਲਕੁਲ ਵੀ, ਪਰ ਨਾ ਇਹ ਹੁੰਦੇ ਵੀ ਨਾਲੇ ਤਾਂ ਬੰਦਾ ਇੰਨੀ ਖੱਜਲ ਖੁਆਰੀ ਕੱਟੀ ਤੇ ਨਾਲੇ ਦੇਖ ਲਓ ਵੀ ਬੇਫਜ਼ੂਲੀ ਪੈਸੇ ਲੱਗ ਗਏ। ਉਂਝ ਮੈਂ ਮਰੂ ਮਰੂ ਜਾਂ ਨਹੀਂ ਕਰ ਰਹੀ, ਮੈਂ ਤਾਂ ਵੈਸੇ ਹੀ ਗੱਲ ਕਰ ਰਹੀ ਹਾਂ। ਤੇ ਆਪਣਾ ਚਲੋ ਜੀ, ਹੁਣ ਪਹਿਲਾਂ ਦੁੱਧ ਲਿਆਵਾਂ, ਆ ਕੇ ਮੈਂ ਫਟਾਫਟ ਆਟਾ ਗੁੰਨ ਕੇ ਨਾ ਰੋਟੀ ਬਣਾ ਦਾਂ ਤੇ ਬਲੌਗ the and ਨਾ ਮੈਂ ਇੱਥੇ ਹੀ ਕਰਦੀ ਹਾਂ, ਹਨੇਰਾ ਹੋ ਗਿਆ। ਤੇ ਬਲੌਗ the and ਕਰਨ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਅੱਜ ਦਾ ਬਲੌਗ ਤੁਹਾਨੂੰ ਮੇਰਾ ਕਿਵੇਂ ਦਾ ਲੱਗਿਆ। ਤੇ ਹਾਂਜੀ ਹਾਂ, ਤਦ ਤੱਕ ਲਈ ਕੱਲ੍ਹ ਨੂੰ ਕੁਛ ਨਵਾਂ ਬਲੌਗ ਹੋਰ ਲੈ ਕੇ ਹਾਜ਼ਰ ਹੋਵਾਂਗੇ। ਪਰਮਾਤਮਾ ਸ਼ਕਤੀ ਦੇਵੇ ਸਭ ਨੂੰ ਦੇਵੇ, ਸਭ ਦੇ ਨਾਲ ਨਾਲ ਮੈਨੂੰ ਵੀ ਦੇਵੇ। ਠੀਕ ਹੈ ਜੀ। ਤੇ ਲੋ ਜੀ, ਹੁਣ ਮੈਂ ਬਲੌਗ the and ਕਰਦੀ ਹਾਂ। ਸਾਰੇ ਬੋਲੋ ਜੈ ਸ਼੍ਰੀ ਕ੍ਰਿਸ਼ਨਾ। ਕੱਲ੍ਹ ਨੂੰ ਗੁਰੂ ਪੂਰਨਿਮਾ ਹੈ, ਨੌ ਦਸ, ਕੱਲ੍ਹ ਨੂੰ ਦਸ ਜੁਲਾਈ, ਅੱਜ ਨੌ ਜੁਲਾਈ ਹੈ, ਕੱਲ੍ਹ ਨੂੰ ਦਸ ਜੁਲਾਈ ਹੈ, ਕੱਲ੍ਹ ਨੂੰ ਗੁਰੂ ਪੂਰਨਿਮਾ ਹੈ। ਸਾਰੀਆਂ ਭੈਣਾਂ ਆਪਣੇ ਆਪਣੇ ਗੁਰੂਆਂ ਦੀ ਸੇਵਾ ਕਰਿਓ, ਆਪਣੇ ਆਪਣੇ ਗੁਰੂ ਦੀ ਆਰਾਧਨਾ ਕਰਿਓ, ਆਪਣੇ ਆਪਣੇ ਗੁਰੂ ਦਾ ਨਾਮ ਜਪ ਕਰਿਓ। ਲੋ ਜੀ, ਸਾਰੇ ਬੋਲੋ ਜੈ ਸ਼੍ਰੀ ਕ੍ਰਿਸ਼ਨਾ।
ਤਦ ਤੱਕ ਲਈ ਬਾਏ ਬਾਏ।